ਜੇਕਰ ਤੁਹਾਡੇ ਵਾਹਨਾਂ ਦਾ ਪ੍ਰਦੂਸ਼ਣ ਅੰਡਰ ਕੰਟਰੋਲ ਸਰਟੀਫਿਕੇਟ ਨਹੀਂ ਹੈ, ਤਾਂ ਹੁਣ ਬਚ ਨਹੀਂ ਸਕੋਗੇ। ਟਰਾਂਸਪੋਰਟ ਵਿਭਾਗ ਨੇ ਅਜਿਹੇ ਵਾਹਨਾਂ ਦੇ Challan ਕੱਟਣੇ ਸ਼ੁਰੂ ਕਰ ਦਿੱਤੇ ਨੇ। ਦਿੱਲੀ ਵਿੱਚ ਹਰ ਜ਼ਿਲ੍ਹੇ ਦੇ 2-3 ਪੈਟਰੋਲ ਪੰਪਾਂ ਤੇ PUC certificate ਜਾਂਚਣ ਲਈ ਕੈਮਰੇ ਲਗਾਏ ਗਏ ਨੇ। CCTV ਕੈਮਰੇ ਨਾਲ ਵਾਹਨਾਂ ਦੀ ਨੰਬਰ ਪਲੇਟ ਦੀ ਤਸਵੀਰ ਖਿੱਚੀ ਜਾਂਦੀ ਹੈ। ਕੈਮਰੇ ਗੱਡੀ ਦੀ ਨੰਬਰ ਪਲੇਟ ਨੂੰ ਪੜ੍ਹ ਕੇ ਹੀ ਪਤਾ ਲਗਾਉਣਗੇ ਕਿ ਤੁਹਾਡੀ ਗੱਡੀ ਦਾ PUC certificate valid ਹੈ ਜਾਂ ਨਹੀਂ। ਜੇਕਰ ਤੁਹਾਡਾ ਸਰਟੀਫਿਕੇਟ ਵੈਧ ਨਹੀਂ ਹੈ, ਤਾਂ ਤੁਹਾਡੇ ਫੋਨ ਤੇ ਇੱਕ ਮੈਸੇਜ ਆਏਗਾ ਕਿ ਇਹ ਵੈਲਿਡ ਨਹੀਂ ਹੈ, ਇਸ ਨੂੰ ਬਣਵਾ ਲਓ। ਜੇਕਰ ਤੁਸੀਂ ਨਹੀਂ ਬਣਵਾਇਆ, ਤਾਂ 3 ਘੰਟੇ ਅੰਦਰ ਤੁਹਾਡਾ 10,000 ਰੁਪਏ ਦਾ Challan ਕੱਟ ਦਿੱਤਾ ਜਾਵੇਗਾ। ਟਰਾਂਸਪੋਰਟ ਵਿਭਾਗ ਨੇ ਗੱਡੀਆਂ ਦੇ ਵੈਧ PUC certificate ਨਾ ਹੋਣ ਤੇ ਹੀ ਈ Challan ਕੱਟਣੇ ਸ਼ੁਰੂ ਕਰ ਦਿੱਤੇ ਨੇ। Challan ਦੀ ਜਾਣਕਾਰੀ ਦਾ ਮੈਸੇਜ ਸਿੱਧੇ ਫੋਨ ਉੱਤੇ ਆ ਰਿਹਾ ਹੈ। ਦਿੱਲੀ ਦੇ ਲਗਭਗ 11 ਜ਼ਿਲ੍ਹਿਆਂ ਵਿੱਚ ਦੋ ਪੈਟਰੋਲ ਪੰਪ ਅਜਿਹੇ ਨੇ ਜਿੱਥੇ ਕੈਮਰਿਆਂ ਨਾਲ ਨਿਗਰਾਨੀ ਕੀਤੀ ਜਾ ਰਹੀ ਹੈ। ਕੁਝ ਜ਼ਿਲ੍ਹਿਆਂ ਵਿੱਚ ਤਿੰਨ ਪੈਟਰੋਲ ਪੰਪਾਂ ਨੂੰ ਚੁਣਿਆ ਗਿਆ ਹੈ। ਦੱਸ ਦਈਏ ਕਿ ਇੱਕ ਮਹੀਨੇ ਵਿੱਚ ਪੈਟਰੋਲ ਪੰਪਾਂ ਤੇ ਆਉਣ ਵਾਲੇ 88,347 ਵਾਹਨਾਂ ਦੀ PUC ਦੀ ਜਾਂਚ ਕੀਤੀ ਗਈ, ਜਿਸ ਤੋਂ ਪਤਾ ਲੱਗਾ ਕਿ 20,942 ਵਾਹਨ ਵੈਧ PUC ਤੋਂ ਬਿਨਾਂ ਪਾਏ ਗਏ। 5000 ਡਰਾਈਵਰਾਂ ਦੇ Challan ਭੇਜੇ ਗਏ ਨੇ। ਮੈਸੇਜ ਭੇਜਣ ਦੇ ਬਾਅਦ ਦੇਖਿਆ ਗਿਆ ਕਿ 15,740 ਵਾਹਨ ਚਾਲਕਾਂ ਦੇ 2 ਘੰਟਿਆਂ ਦੇ ਅੰਦਰ ਹੀ PUC certificate ਬਣਾ ਲਏ, ਪਰ ਵਿਭਾਗ ਨੇ ਸਰਟੀਫਿਕੇਟ ਨਾ ਹੋਣ ਵਾਲੇ ਡਰਾਈਵਰਾਂ ਖਿਲਾਫ 5202 ਮੋਬਾਈਲਾਂ ਉੱਤੇ 10,000 ਦੇ Challan ਭੇਜ ਦਿੱਤੇ। ਟਰਾਂਸਪੋਰਟ ਵਿਭਾਗ ਦੇ ਇੱਕ ਅਧਿਕਾਰੀ ਨੇ ਦੱਸਿਆ ਕਿ 25 ਪੈਟਰੋਲ ਪੰਪਾਂ ਦੀ ਲੋਕੇਸ਼ਨ ਨੂੰ ਨਹੀਂ ਦੱਸਿਆ ਜਾਵੇਗਾ, ਕਿਉਂਕਿ ਜੇਕਰ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਉਹ ਉੱਥੇ ਨਹੀਂ ਆਉਣਗੇ। ਇਸ ਵਜ੍ਹਾ ਨਾਲ ਪੈਟਰੋਲ ਪੰਪ ਮਾਲਕਾਂ ਨੂੰ ਨੁਕਸਾਨ ਹੋਵੇਗਾ। ਉਹਨਾਂ ਕਿਹਾ ਕਿ ਪੈਟਰੋਲ ਪੰਪ ਮਾਲਕਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਉਹਨਾਂ ਦੀ ਲੋਕੇਸ਼ਨ ਨੂੰ ਉਜਾਗਰ ਨਹੀਂ ਕੀਤਾ ਜਾਵੇਗਾ।